ਮੈਨੂੰ ਲੱਗਦਾ ਕਿ ਪਿਛਲੇ 75 ਸਾਲਾਂ ਤੋਂ ਹਰ ਸਰਕਾਰੀ ਦਫ਼ਤਰ ਦੇ ਵਿੱਚ ਲੰਬੀਆਂ-ਲੰਬੀਆਂ ਲਾਈਨਾਂ ਦੇ ਵਿੱਚ ਜਿਹੜੇ ਸਭ ਤੋਂ ਪਿਛਲੇ ਵਿਅਕਤੀ ਖੜੇ ਹੁੰਦੇ ਸੀ ਉਹ ਜਿਹੜਾ ਇੱਕ ਸੁਪਨਾ ਦੇਖ ਰਹੇ ਸੀਗੇ ਕਿ ਕਦੋਂ ਉਹ ਟਾਈਮ ਆਏਗਾ ਜਦੋਂ ਉਹਨਾਂ ਦੇ ਵੀ ਘਰ ਬੈਠੇ ਬਿਠਾਇਆਂ ਦੇ ਕੰਮ ਹੋਣਗੇ ਅੱਜ ਉਹ ਸੁਪਨਾ ਸਭ ਦਾ ਸਾਕਾਰ ਹੋਇਆ ਸਾਡੇ ਪੰਜਾਬੀਆਂ ਦਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਹਰ ਘਰ ਘਰ ਜਾ ਕੇ ਜਿਹੜੇ 44 ਤਰ੍ਹਾਂ ਦੇ ਸਰਟੀਫਿਕੇਟ ਹੈਗੇ ਆ ਜੇ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਹੋਵੇ ਆਧਾਰ ਕਾਰਡ ਹੋਵੇ ਜਨਮ ਸਰਟੀਫਿਕੇਟ ਮੈਰਿਜ ਸਰਟੀਫਿਕੇਟ 44 ਤਰ੍ਹਾਂ ਦੇ ਜਿਹੜੇ ਤੁਹਾਡੇ ਸਰਟੀਫਿਕੇਟ ਆ ਹੋਣ ਤੁਹਾਡੇ ਰਾਹ ਦੇ ਕੋਲ ਕੈਂਪ ਲੱਗਣਗੇ ਜਿੱਥੇ ਸਾਰੇ ਸਰਕਾਰੀ ਅਫਸਰ ਔਰ ਸਾਡੇ ਮਹਿਕਮੇ ਦੇ ਸਾਰੇ ਕਰਮਚਾਰੀ ਤੁਹਾਡੇ ਘਰ ਆ ਕੇ ਜਿਹੜੇ ਤੁਹਾਨੂੰ ਤੁਹਾਡੇ ਸਰਟੀਫਿਕੇਟ ਬਣਾਣਗੇ ਇਸ ਦੇ ਨਾਲ ਪਿੰਡਾਂ ਦੇ ਵਸਨੀਕਾਂ ਨੂੰ ਔਰ ਸਾਡੇ ਸ਼ਹਿਰ ਵਸਨੀਕਾਂ ਨੂੰ ਬਹੁਤ ਵੱਡਾ ਜਿਹੜਾ ਲਾਭ ਹੋਣ ਜਾ ਰਿਹਾ ਕਿਉਂਕਿ ਘਰੋਂ ਨਿਕਲਣਾ ਜਾਂ ਫਿਰ ਉੱਥੇ ਜਾ ਕੇ ਲੰਬੀਆਂ ਲਾਈਨਾਂ 'ਚ ਖੜਨਾ ਜਾਂ ਫਿਰ ਟਾਈਮ ਹੋਣ ਤੇ ਫਿਰ ਵਾਪਸ ਆਣਾ ਇਹ ਸਾਰੀ ਖੱਜਲ-ਖੁਆਰੀ ਤੋਂ ਅੱਜ ਸਾਡੇ ਪੰਜਾਬ ਵਾਸੀਆਂ ਨੂੰ ਰਾਹਤ ਮਿਲੀ ਹੈ ਔਰ ਮੈਂ ਇੱਕ ਹੋਰ ਵਧਾਈ ਆ ਸਾਡੇ ਪੰਜਾਬੀਆਂ ਨੂੰ ਦੇਣਾ ਚਾਹੁੰਦੀ ਆ ਤੇ ਧੰਨਵਾਦ ਕਰਨਾ ਚਾਹੁੰਦੀ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਮਨ ਸਿੰਘ ਮਾਨ ਜੀ ਦਾ ਜਿਹੜੀ ਰਜਿਸਟਰੀਆਂ ਤੇ ਇੱਕ ਐਨਓਸੀ ਤੇ ਹੋਰ ਜਿਹੜੇ ਸੀਗੇ ਉਹ ਫਾਰਮੈਲिटीज ਵੀ ਹਟਾ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਹੁਣ ਤੁਸੀਂ ਆਪਣੀਆਂ ਰਜਿਸਟਰੀਆਂ ਬਿਨਾ ਐਨਓਸੀ ਤੋਂ ਕਰਵਾ ਸਕਦੇ ਹੋ ਸੋ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਧੰਨਵਾਦ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਦੇ ਐਮਐਲਏ ਸਾਡੇ ਵਲੰਟੀਅਰਸ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਮੈਂ ਹੋਰ ਵੀ ਇਸ ਪਿੰਡਾਂ ਦੇ ਵਿੱਚ ਜਿੱਥੇ ਕੈਂਪ ਲੱਗਨੇ ਆ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਹਨਾਂ ਕੈਂਪਾਂ ਦਾ ਫਾਇਦਾ ਉਠਾਓ ਸਾਰੇ ਹੀ ਮਹਿਕਮੇ ਤਕਰੀਬਨ ਜਿਹੜੇ ਪਿੰਡਾਂ ਨਾਲ ਦਾ ਸ਼ਹਿਰਾਂ ਨਾਲ ਆਮ ਲੋਕਾਂ ਨਾਲ 바ਵਾਸਥਾ ਨੇ ਉਹ ਉੱਥੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਸੋਲੂਸ਼ਨ ਦੇਣਗੇ ਇਸ ਟਾਈਮ ਤੇ ਆਪਾਂ ਪਿੰਡ ਸਿੰਘਾ ਵਾਲਾ ਦੇ ਵਿੱਚ ਖੜੇ ਆ ਇੱਥੇ ਜੇ ਮੈਂ ਤੁਹਾਨੂੰ ਦੱਸਾਂ ਗਿਣਤੀ 60 ਤੋਂ ਜ਼ਿਆਦਾ ਲੋਕਾਂ ਨੂੰ ਸਰਵਿਸ ਤਕਰੀਬਨ ਦਿੱਤੀ ਜਾ ਚੁੱਕੀ ਹੈ ਤੇ 100 ਕ ਬੰਦੇ ਨੇ ਇੱਥੇ ਵਿਜ਼ਿਟ ਕੀਤਾ ਹੋਣਾ ਆਹ 20 30 ਜਾਣੇ ਲਾਈਨ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਨੂੰ ਨਹੀਂ ਮੋਗੇ ਆਉਣਾ ਪੈਣਾ ਸੀ ਇਹਨਾਂ ਦੀ ਵੀ ਛੱਡੋ ਇਹਨਾਂ ਤੋਂ ਦੂਰ ਦਰਾਜ ਦੇ ਪਿੰਡ ਨੇ ਮੰਨ ਲਓ ਆਪਣਾ ਲਾਸਟ ਪਿੰਡ ਇਧਰ ਨੂੰ 5 ਗਰਾਈਆਂ ਹੈਗਾ ਤੇ ਉਹ ਫੋਤੇਗੜ ਪਿੰਸਤੂਰ ਉਧਰ ਧਰਮਕੋਟ ਦੇ ਵਿੱਚ ਆਏਗਾ ਉਹ ਲੋਕ ਆਉਣ ਤੋਂ ਹੀ ਝਿਜਕਦੇ ਆ ਕਿ ਜਾਈਏ ਉੱਥੇ ਤੇ ਦਫ਼ਤਰ ਦੇ ਵਿੱਚ ਕੋਈ ਨਾਮ ਮਿਲੇ ਤਾਂ ਉਹਨਾਂ ਦਾ ਐਵੇਂ ਗੀੜਾ ਲੱਗੂਗਾ ਐਵੇਂ ਖਰਚਾ ਹੋਊਗਾ ਬਟ ਇੱਥੇ ਅਸੀਂ ਸਾਰੇ ਆਫੀਸਰਸ ਨੂੰ ਆ ਮੇਰੇ ਨਾਲ ਐਸਟੀਐਮ ਸਾਹਿਬ ਖੜੇ ਨੇ ਤਹਿਸੀਲਦਾਰ ਸਾਹਿਬ ਖੜੇ ਨੇ ਪਿੰਡ ਦੇ ਸਰਪੰਚ ਖੜੇ ਨੇਗੇ ਇਹ ਸਾਰੇ ਜਾਣੇ ਆਪਾਂ ਇੱਕੋ ਹੀ ਥਾਂ ਤੇ ਬੈਠੇ ਹੈਗੀਆਂ ਔਰ ਇਹਦਾ ਪਹਿਲਾਂ ਪ੍ਰਚਾਰ ਕੀਤਾ ਗਿਆ ਸੀਗਾ ਲੋਕਾਂ ਨੂੰ ਦੱਸਿਆ ਗਿਆ ਸੀਗਾ ਕਿ ਆਹ ਆਹ ਕੰਮ ਨੇ ਜਿਹੜੇ ਤੁਹਾਡੇ ਤੇ ਮੌਕੇ ਉਤੇ ਹੋ ਜਾਣਗੇ ਇਸ ਲਿਸਟ ਦੇ ਵਿੱਚ ਵੀ 40-45 ਸਰਵਿਸਿਜ਼ ਲਿਖੀਆਂ ਹੋਈਆਂ ਨੇ ਜਿਹੜੀਆਂ ਮੌਕੇ ਤੇ ਹੀ ਅਸੀਂ ਹੱਲ ਕਰਦੇ ਹਾਂਗੇ ਬਟ ਕਿਉਂਕਿ ਲਿਖਣ ਦੇ ਵਿੱਚ ਇਹ ਘੱਟ ਨੇ ਪਰ ਇਸ ਤੋਂ ਜ਼ਿਆਦਾ ਕਈ ਸਾਰੇ ਐਸੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਨ੍ਹਾਂ ਦਾ ਮੌਕੇ ਤੇ ਹੋਰ ਵੀ ਸੋਲੂਸ਼ਨ ਹੋ ਜਾਂਦਾ ਕਿਉਂਕਿ ਆਪਾਂ ਨੂੰ ਨਹੀਂ ਪਤਾ ਹੈਗਾ ਕਿ ਦੀ ਕੀ ਕਿਸਮਸ ਆ ਤਾਂ ਲੋਕਾਂ ਨੂੰ ਖੁੱਲਾ ਸੱਦਾ ਦਿੱਤਾ ਹੋਇਆ ਕਿ ਆਪਦੀ ਸਮੱਸਿਆ ਲੈ ਕੇ ਆਓ ਆਹ ਵਾਲੀਆਂ ਦੇ ਇੱਥੇ ਹੱਲ ਹੋ ਜਾਣਗੇ ਬਟ ਉਸ ਤੋਂ ਜ਼ਿਆਦਾ ਹੋ ਰਹੇ ਨੇ ਤਾਂ ਇਹਦੇ ਨਾਲ ਲੋਕਾਂ ਦਾ ਟਾਈਮ ਵੀ ਬਚਦਾ ਲੋਕਾਂ ਦਾ ਮੋਗੇ ਦਾ ਢੇੜਾ ਬਚਦਾ ਲੋਕਾਂ ਦਾ ਖਰਚਾ ਬਚਦਾ ਖੱਜਲਖਵਰੀ ਬਚਦੀ ਆ ਜਾਂ ਕਿਤੇ ਐਪਲੀਕੇਸ਼ਨ ਅੜ ਜਾਂਦੀ ਹੈ ਕਿਸੇ ਇੱਕ ਦਫ਼ਤਰ ਤੋਂ ਫਿਰ ਦੂਜੇ ਦਫ਼ਤਰ ਚ ਜਾਣ ਵੇਲੇ ਉਹ ਸਾਰੀਆਂ ਚੀਜ਼ਾਂ ਦੀ ਬਚਤ ਉਹ ਹੁੰਦੀ ਆ ਮੇਰੇ ਹਿਸਾਬ ਦੇ ਵਿੱਚ ਕਾਫੀ ਵਧੀਆ ਉਪਰਾਲਾ ਹੈ ਬ੍ਰੇਕ ਸਬਡਿਵੀਜ਼ਨ ਦੇ ਵਿੱਚ ਨੇ ਡੇਲੀ ਲੱਗਣਗੇ ਅੱਜ ਆਪਣੀਆਂ ਚਾਰੇ ਸਬਡਿਵੀਜ਼ਨਾਂ ਦੇ ਵਿੱਚ 16 ਕੈਂਪ ਲੱਗੇ ਹੋਏ ਨੇ ਹੁਣੇ ਅਸੀਂ ਭਿੰਡਰਕਲਾ ਜਾ ਕੇ ਆਏ ਆ ਤੇ ਬਾਗੇ ਪੁਰਾਣੇ ਦਾ ਦੇਖਾਂਗੇ 16 ਕੈਂਪ ਦਿੱਲੀ ਲਿਖਾ ਸਾਡੇ ਪਿੰਡ ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਰਦਾਰ ਤੁਹਾਂ ਸਿੰਘ ਜੀ ਮਾਨ ਵੱਲੋਂ ਜੋ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਲੋਕਾਂ ਦੇ ਕੰਮ ਆ ਜਿਹੜੇ ਉਹ ਬੁੜਾ ਥੱਲੇ ਤੇ ਪਿੰਡਾਂ ਦੀਆਂ ਸੱਥਾਂ ਥੱਲੇ ਹੋਇਆ ਕਰਨਗੇ ਉਸ ਨੂੰ ਨਿਭਾਉਂਦਿਆਂ ਅੱਜ ਜਿਹੜਾ ਪ੍ਰੋਗਰਾਮ ਆ ਸਾਡੇ ਪਿੰਡ ਭਿੰਦਰਕਲਾਂ ਚ ਚਾਲੂ ਹੋ ਰਿਹਾ ਮਾਨਯੋਗ ਐਸ.ਡੀ.ਐਮ ਸਾਹਿਬ ਮਾਨਯੋਗ ਤਹਿਸੀਲਦਾਰ ਸਾਹਿਬ ਸਾਰੇ ਵੱਡੇ ਛੋਟੇ ਅਫਸਰ ਸਾਰੇ ਪਹੁੰਚੇ ਹੋਏ ਨੇ ਮਾਨਯੋਗ ਭਗਵੰਤ ਮਾਨ ਜੀ ਨੇ ਜਿਵੇਂ ਕਿਹਾ ਸੀ ਵੀ ਸੋਡੇ ਕੰਮ ਮੌਕੇ ਤੇ ਹੀ ਹੋਣਗੇ ਸਾਡੇ ਕੰਮ ਅੱਜ ਪਿੰਡ ਵਿੱਚ ਮੌਕੇ ਤੇ ਹੀ ਹੋ ਰਹੇ ਨੇ ਜਿਹੜੇ ਵੀ ਕੰਮ ਆ ਕਿਸੇ ਵੀ ਤਰ੍ਹਾਂ ਦੇ 40 45 ਪ੍ਰੋਗਰਾਮ ਜਿਹੜੇ ਗਵਰਨਮੈਂਟ ਨੇ ਸਾਨੂੰ ਦਿੱਤੇ ਆ ਮੌਕੇ ਤੇ ਹੀ ਹੱਲ ਹੋ ਰਿਹਾ ਹੈ ਲੋਕ ਬੜੇ ਖੁਸ਼ ਨੇ ਲੋਕਾਂ ਨੇ ਇਹੋ ਜੀ ਸਰਕਾਰ ਪਹਿਲੀ ਵਾਰ ਦੇਖੀ ਹੈ ਕਿ ਜੋ ਵਾਦਾ ਕੀਤਾ ਸੀ ਆਮ ਸਰਕਾਰ ਨੇ ਆਮ ਆਦਮੀ ਪਾਰਟੀ ਸਰਕਾਰ ਨੇ ਉਹ ਪੂਰੇ ਦਾ ਪੂਰਾ ਨਿਭਾ ਰਹੀ ਹੈ ਜਿਹੜੀ ਸੰਗਤ ਆ ਪੰਜਾਬ ਦੇ ਲੋਕ ਆ ਜਿਹੜੇ ਉਹ ਬੜੇ ਖੁਸ਼ ਨੇ ਕਿ ਜਿਹੜਾ ਅਸਲ ਰਾਜ ਮਹਾਰਾਜਾ ਰਣਜੀਤ ਸਿੰਘ ਰਾਜ ਆ ਉਹ ਅਸੀਂ ਅੱਜ ਦੇਖ ਰਹੇ ਹਾਂ ਸਾਡੇ ਸੱਥਾਂ ਵਿੱਚ ਸਾਡੇ ਸਾਡੇ ਘਰਾਂ ਵਿੱਚ ਅਫਸਰ ਲੋਕ ਆ ਰਹੇ ਨੇ ਇਹ ਪਹਿਲੀ ਵਾਰ ਦੇਖਿਆ ਹੈ ਬੜੇ ਤੈਅ ਦਿਲ ਤੋਂ ਅਸੀਂ ਸ਼ੁਕਰਗੁਜ਼ਾਰ ਹਾਂ ਸੂਰਦਾਰ ਸੀਐਮ ਸਾਡੇ ਮੁੱਖ ਮੰਤਰੀ ਮਾਨਜੋਗ ਭਵਨ ਸਿੰਘ ਮਾਨ ਜੀ ਦੇ ਬੜੇ ਅਸੀਂ ਹੋਰ ਵੀ ਲੋਕਾਂ ਨੂੰ ਤਾਂ ਹਾਂ ਕਿ ਵੀ ਜਿੱਥੇ ਜਿੱਥੇ ਵੀ ਹੋਰ ਕੈਂਪ ਲੱਗਣੇ ਆ ਉੱਥੇ ਵੱਧ ਤੋਂ ਵੱਧ ਪਹੁੰਚ ਕੇ ਤੁਸੀਂ ਆਪਣੇ ਜਿਹੜੇ ਲੋਕਲ ਸੰਗਠਨਾਵਾਂ ਉਹ ਸ਼ਹਿਰ ਜਾਣ ਦੀ ਬਜਾਏ ਤਹਿਸੀਲ ਜਾਣ ਦੀ ਬਜਾਏ डीसी ਦਫ਼ਤਰ ਜਾਣ ਦੀ ਵੀ ਆਏ ਆਪਣੇ ਪਿੰਡ 'ਚ ਹੀ ਨਵੇੜੋ ਬਹੁਤ ਵਧੀਆ ਪ੍ਰਾਲਾ ਬਹੁਤ ਵਧੀਆ ਪ੍ਰਾਲਾ 50% ਦਾ ਅਸੀਂ ਪਿੰਡ ਰਿਵਾਸੀ ਬੜੇ ਮਾਣ ਨਾਲ ਸਾਨੂੰ ਮਾਣ ਆ ਕਿ ਅਸੀਂ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ ਸਾਡਾ ਜਿਹੜਾ ਮੋਲ ਆ ਉਹ ਅੱਜ ਬਹੁਤ ਜ਼ਿਆਦਾ ਕਰਕੇ ਮੋੜ ਰਹੀ ਹੈ ਸਰਕਾਰ ਬਹੁਤ ਬਹੁਤ ਧੰਨਵਾਦ ਬਹੁਤ